ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣਾ ਬੁਣਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਪਾ ਸਕਦੇ ਹਾਂ, ਜਿਵੇਂ ladies cardigan, baby jacket, baby sweater, gent sweater. ਇਹ ਡਿਜ਼ਾਈਨ ਆਪਣਾ 8 ਸਲਾਈਆਂ ਦਾ ਡਿਜ਼ਾਈਨ ਹੈ ਜੀ। 4 ਸਲਾਈਆਂ ਸਿੱਧੀ ਸਾਈਡ ਤੋਂ ਔਰ 4 ਸਲਾਈਆਂ ਉਲਟੀ ਸਾਈਡ ਤੋਂ ਪੈਂਦੀਆਂ ਇਸ ਡਿਜ਼ਾਈਨ ਨੂੰ ਬਣਾਉਣ ਲਈ। ਪਲੱਸ 10 ਕੁੰਡਿਆਂ ਦਾ ਡਿਜ਼ਾਈਨ ਹੈ ਜੀ ਆਪਣਾ ਇਹ। 10 ਦੇ ਮਲਟੀਪਲ ਆਪਾਂ ਕੁੰਡੇ ਲੈਣੇ ਇਸ ਡਿਜ਼ਾਈਨ ਨੂੰ ਬਣਾਉਣ ਲਈ। ਦੋ ਕੁੰਡੇ ਆਪਾਂ ਐਕਸਟਰਾ ਲੈ ਲੈਣੇ, ਇੱਕ ਕੁੰਡਾ ਐਕਸਟਰਾ ਇੱਧਰਲੀ ਸਾਈਡ ਤੇ ਰੱਖ ਲੈਣਾ ਆਪਾਂ, ਇੱਕ ਕੁੰਡਾ ਐਕਸਟਰਾ ਆਪਾਂ ਦੂਸਰੀ ਸਾਈਡ ਤੇ ਰੱਖ ਲੈਣਾ। ਸਿੱਧੀ ਸਾਈਡ ਤੋਂ ਆਪਣਾ ਇਹ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ ਜੀ ਔਰ ਉਲਟੀ ਸਾਈਡ ਤੋਂ ਆਪਣਾ ਇਹ ਡਿਜ਼ਾਈਨ ਇਸ ਤਰ੍ਹਾਂ ਬਣ ਜਾਂਦਾ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਆਓ ਸ਼ੁਰੂ ਕਰੀਏ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਆਪਾਂ 32 ਕੁੰਡਿਆਂ ਉੱਪਰ ਬਣਾ ਰਹੇ ਹਾਂ ਜੀ। 30 ਕੁੰਡੇ ਡਿਜ਼ਾਈਨ ਦੇ, 2 ਕੁੰਡੇ ਆਪਾਂ ਐਕਸਟਰਾ ਲਏ। ਫਸਟ ਸਿਲਾਈ ਹੈ ਜੀ ਇਸ ਡਿਜ਼ਾਈਨ ਦੀ। ਬਾਰਡਰ ਤੋਂ ਬਾਅਦ ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ ਜੀ। ਇੱਥੇ ਆਪਾਂ 5 ਕੁੰਡੇ ਉਲਟੇ ਬੁਣਾਈ ਕਰ ਲੈਣੀ। 1, 2, 3, 4, 5। 5 ਕੁੰਡੇ ਉਲਟੇ ਬੁਣਾਈ ਕਰ ਲੈਣੇ ਆ ਜੀ। ਹੁਣ 5 ਕੁੰਡੇ ਆਪਾਂ ਥ੍ਰੈਡ ਬਾਹਰਲੀ ਸਾਈਡ ਰੱਖ ਕੇ ਸਿੱਧੇ ਬੁਣਾਈ ਕਰ ਲੈਣੇ ਆ। 2, 3, 4, 5। ਇਸ ਤਰ੍ਹਾਂ ਜੀ 10 ਕੁੰਡਿਆਂ ਦਾ ਆਪਣਾ ਇਹ ਪੈਟਰਨ ਹੈ। ਇੱਥੇ 5 ਕੁੰਡੇ ਆਪਾਂ ਉਲਟੇ ਬੁਣਾਈ ਕਰਨੇ ਆ। 1, 2, 3, 4, 5। 5 ਕੁੰਡੇ ਸਿੱਧੇ। 1, 2, 3, 4, 5। ਫਿਰ 5 ਕੁੰਡੇ ਉਲਟੇ, 5 ਕੁੰਡੇ ਸਿੱਧੇ। 1, 2, 3, 4, 5। 5 ਕੁੰਡੇ ਉਲਟੇ, 5 ਸਿੱਧੇ ਬਣਾ ਕੇ ਪਹਿਲੀ ਸਿਲਾਈ ਆਪਾਂ ਕੰਪਲੀਟ ਕਰ ਲਈ ਜੀ। ਹੁਣ ਆਪਾਂ ਆਗੇ ਦੂਸਰੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ। ਇਸ ਸਿਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ ਜੀ।
ਇਸ ਦੇ ਨਾਲ ਵਾਲੇ ਆਪਾਂ 5 ਕੁੰਡੇ ਉਲਟੇ ਬੁਣਾਈ ਕਰ ਦੇਣੇ ਆ। 2, 3, 4, 5। ਇਹ ਹੁਣ ਆਪਣੇ 5 ਕੁੰਡੇ ਉਲਟੇ ਆ ਗਏ, ਜੋ ਆਪਾਂ ਸਿੱਧੀ ਸਿਲਾਈ ਦੇ ਵਿੱਚ 5 ਕੁੰਡੇ ਉਲਟੇ ਬੁਣਾਈ ਕੀਤੇ ਸੀ, ਇਹ 5 ਕੁੰਡੇ ਆ ਗਏ ਆਪਣੇ। ਪਹਿਲਾ ਕੁੰਡਾ ਉਲਟਾ ਬੁਣਾਈ ਕਰ ਲੈਣਾ ਜੀ, ਇਹਨਾਂ ਵਿੱਚੋਂ ਸਿਲਾਈ ਉੱਪਰ ਵਲ ਦੇ ਲੈਣਾ, 2 ਕੁੰਡਿਆਂ ਦਾ ਉਲਟਾ ਉਲਟੀ ਸਾਈਡ ਨੂੰ ਹੀ ਇੱਕ ਕੁੰਡਾ ਬਣਾ ਦੇਣਾ। ਇੱਥੇ ਫਿਰ ਸਿਲਾਈ ਉੱਪਰ ਵਲ, 2 ਕੁੰਡਿਆਂ ਦਾ ਉਲਟੀ ਸਾਈਡ ਨੂੰ ਹੀ ਇੱਕ ਕੁੰਡਾ ਬੁਣਾਈ ਕਰ ਦੇਣਾ। ਇੱਥੇ ਫਿਰ 5 ਕੁੰਡੇ ਆਪਾਂ ਜੋ ਉਧਰ ਸਿੱਧੇ ਬਣਾਏ ਸੀ, 5 ਕੁੰਡੇ ਉਲਟੇ। ਹੁਣ ਫਿਰ 5 ਕੁੰਡਿਆਂ ਦਾ ਡਿਜ਼ਾਈਨ ਹੈ ਜੀ, ਇੱਥੇ ਆਪਾਂ ਡਿਜ਼ਾਈਨ ਪਾਉਣਾ 5 ਕੁੰਡਿਆਂ ਉੱਪਰ, ਇੱਕ ਕੁੰਡਾ ਉਲਟਾ, ਸਿਲਾਈ ਉੱਪਰ ਵਲ, 2 ਕੁੰਡਿਆਂ ਦਾ ਇੱਕ ਕੁੰਡਾ, ਸਿਲਾਈ ਉੱਪਰ ਵਲ, 2 ਕੁੰਡਿਆਂ ਦਾ ਇੱਕ ਕੁੰਡਾ, 5 ਕੁੰਡੇ ਇਸ ਤੋਂ ਬਾਅਦ ਫੇਰ ਉਲਟੇ ਬੁਣਾਈ ਕਰ ਦੇਣੇ ਆ। ਇੱਥੇ ਫੇਰ 5 ਕੁੰਡੇ ਡਿਜ਼ਾਈਨ ਵਾਲੇ ਆ ਗਏ, ਇੱਕ ਕੁੰਡਾ ਉਲਟਾ, ਸਿਲਾਈ ਉੱਪਰ ਵਲ, ਉਲਟੀ ਸਾਈਡ ਨੂੰ 2 ਕੁੰਡਿਆਂ ਦਾ ਇੱਕ ਕੁੰਡਾ, ਸਿਲਾਈ ਉੱਪਰ ਵਲ, ਉਲਟੀ ਸਾਈਡ ਨੂੰ 2 ਕੁੰਡਿਆਂ ਦਾ ਇੱਕ ਕੁੰਡਾ, ਲਾਸਟ ਵਾਲਾ ਕੁੰਡਾ ਐਕਸਟਰਾ, ਇਸ ਨੂੰ ਆਪਾਂ ਸਲਿੱਪ ਕਰ ਲੈਣਾ। ਹੁਣ ਆ ਗਈ ਜੀ ਆਪਣੀ ਇਸ ਡਿਜ਼ਾਈਨ ਦੀ ਤੀਸਰੀ ਸਿਲਾਈ। ਤੀਸਰੀ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ। ਇਸ ਸਿਲਾਈ ਨੂੰ ਆਪਾਂ ਇਸ ਤਰ੍ਹਾਂ ਸਿੱਧਾ ਸਿੱਧਾ ਬੁਣ ਕੇ ਕੰਪਲੀਟ ਕਰ ਲੈਣਾ ਜੀ। ਸਾਰੇ ਕੁੰਡਿਆਂ ਦੀ ਆਪਾਂ ਸਿੱਧੀ ਬੁਣਾਈ ਕਰ ਦੇਣੀ ਹੈ। ਇਸ ਤਰ੍ਹਾਂ ਸਾਰੇ ਕੁੰਡਿਆਂ ਨੂੰ ਆਪਾਂ ਸਿੱਧਾ ਬੁਣਾਈ ਕਰਕੇ ਤੀਸਰੀ ਸਿਲਾਈ ਨੂੰ ਬੁਣ ਕੇ ਕੰਪਲੀਟ ਕਰ ਲੈਨੇ ਆ ਜੀ। ਤੀਸਰੀ ਸਿਲਾਈ ਸਾਰੇ ਕੁੰਡਿਆਂ ਨੂੰ ਥ੍ਰੈਡ ਬਾਹਰਲੀ ਸਾਈਡ ਰੱਖ ਕੇ ਆਪਾਂ ਸਿੱਧਾ ਬੁਣਾਈ ਕਰ ਲੈਂਦੇ ਆ ਸਾਰੇ ਕੁੰਡਿਆਂ ਨੂੰ। ਚੌਥੀ ਸਿਲਾਈ ਜੀ ਇਸ ਡਿਜ਼ਾਈਨ ਦੀ, ਚੌਥੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ। ਇਸ ਸਿਲਾਈ ਨੂੰ ਵੀ ਆਪਾਂ ਸਾਰੀ ਨੂੰ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲੈਣਾ ਜੀ। ਥ੍ਰੈਡ ਆਪਣੀ ਸਾਈਡ ਰੱਖ ਲੈਣਾ। ਇਸ ਤਰ੍ਹਾਂ ਸਾਰੇ ਕੁੰਡਿਆਂ ਦੀ ਆਪਾਂ ਉਲਟੀ ਬੁਣਾਈ ਕਰਕੇ ਚੌਥੀ ਸਿਲਾਈ ਨੂੰ ਕੰਪਲੀਟ ਕਰ ਲੈਣਾ। ਪੰਜਵੀਂ ਸਿਲਾਈ ਇਸ ਡਿਜ਼ਾਈਨ ਦੀ, ਪੰਜਵੀਂ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ। ਇੱਥੇ ਆਪਣਾ ਡਿਜ਼ਾਈਨ ਤਾਂ ਸੇਮ ਹੀ ਰਹੂਗਾ ਜੀ, ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜਾਊਗੀ। ਇਸ ਤਰ੍ਹਾਂ ਪਹਿਲਾਂ ਆਪਾਂ 5 ਕੁੰਡਿਆਂ ਉੱਪਰ ਡਿਜ਼ਾਈਨ ਬਣਾਇਆ ਸੀ, ਹੁਣ ਇਹਨਾਂ 5 ਕੁੰਡਿਆਂ ਨੂੰ ਆਪਾਂ ਸਿੱਧਾ ਬੁਣਾਈ ਕਰ ਲੈਣਾ। ਨਾਲ ਵਾਲੇ 5 ਕੁੰਡਿਆਂ ਉੱਪਰ ਆਪਾਂ ਡਿਜ਼ਾਈਨ ਬਣਾ ਦੇਵਾਂਗੇ ਇਸ ਤਰ੍ਹਾਂ ਜੀ। ਹੁਣ ਇਸ ਦੇ ਨਾਲ ਵਾਲੇ 5 ਕੁੰਡੇ ਉਲਟੇ, ਇਸ ਤਰ੍ਹਾਂ ਕਰਕੇ ਆਪਾਂ ਨਾਲ ਵਾਲੇ 5 ਕੁੰਡੇ ਉਲਟੇ ਬਣਾ ਲੈਣੇ ਆ। ਇਸ ਤੋਂ ਅੱਗੇ 5 ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ, ਇੱਥੇ ਫੇਰ ਪੰਜ ਕੁੰਡੇ ਆਪਣੇ ਸਿੱਧੇ ਆ ਜਾਣਗੇ ਜੀ। ਇਸ ਤਰ੍ਹਾਂ ਜੋ ਕੁੰਡਿਆਂ ਤੇ ਆਪਾਂ ਪਹਿਲਾਂ ਡਿਜ਼ਾਈਨ ਬਣਾਇਆ ਸੀ, ਉਹ ਕੁੰਡੇ ਹੁਣ ਆਪਾਂ ਸਿੱਧੇ ਬਣਾਈ ਕਰਤੇ ਨੇ। ਨਾਲ ਵਾਲੇ ਪੰਜ ਕੁੰਡਿਆਂ ਉੱਪਰ ਆਪਾਂ ਇਹਨਾਂ ਨੂੰ ਉਲਟੇ ਬਣਾਈ ਕਰ ਲੈਣਾ, ਪੰਜ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਆਪਾਂ ਸਲਿੱਪ ਕਰ ਲੈਣਾ। ਛੇਵੀਂ ਸਿਲਾਈ ਇਸ ਡਿਜ਼ਾਈਨ ਦੀ ਜੀ ਉਲਟ ਸਾਈਡ ਤੋਂ, ਇਸ ਦੇ ਵਿੱਚ ਆਪਾਂ ਡਿਜ਼ਾਈਨ ਪਾ ਦੇਣਾ। ਇਸ ਤਰ੍ਹਾਂ ਪਹਿਲਾ ਕੁੰਡਾ ਉਲਟਾ ਬਣਾਈ ਕਰ ਲੈਣਾ, ਉਸ ਤੋਂ ਬਾਅਦ ਸਿਲਾਈ ਉੱਪਰ ਵਲ ਦੇ ਲੈਣਾ, ਦੋ ਕੁੰਡੇ ਉਲਟੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ ਉਲਟੀ ਸਾਈਡ ਨੂੰ। ਇੱਥੇ ਫੇਰ ਸਿਲਾਈ ਉੱਪਰ ਵਲ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟ ਸਾਈਡ ਨੂੰ, ਪੰਜ ਕੁੰਡੇ ਦੇ ਨਾਲ ਵਾਲੇ ਉਲਟੇ ਬਣਾਈ ਕਰ ਦੇਣੇ ਆ। ਇੱਥੇ ਫਿਰ ਇੱਕ ਕੁੰਡਾ ਉਲਟਾ, ਸਿਲਾਈ ਉੱਪਰ ਵਲ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ, ਸਿਲਾਈ ਉੱਪਰ ਵਲ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਣਾ, ਪੰਜ ਕੁੰਡੇ ਉਲਟੇ, ਇੱਕ ਕੁੰਡਾ ਉਲਟਾ, ਡਿਜ਼ਾਈਨ ਵਾਲੇ ਪੰਜ ਕੁੰਡੇ ਆ ਗਏ, ਦੋ ਕੁੰਡਿਆਂ ਸਿਲਾਈ ਉੱਪਰ ਵਲ, ਦੋ ਕੁੰਡਿਆਂ ਦਾ ਇੱਕ ਕੁੰਡਾ, ਸਿਲਾਈ ਉੱਪਰ ਵਲ, ਦੋ ਕੁੰਡਿਆਂ ਦਾ ਇੱਕ ਕੁੰਡਾ। ਇਸ ਤੋਂ ਅੱਗੇ ਪੰਜ ਕੁੰਡੇ ਫਿਰ ਆਪਾਂ ਉਲਟੇ ਬਣਾਈ ਕਰਕੇ ਛੇਵੀਂ ਸਿਲਾਈ ਨੂੰ ਕੰਪਲੀਟ ਕਰ ਲੈਂਦੇ ਆ ਜੀ। ਲਾਸਟ ਵਾਲਾ ਕੁੰਡਾ ਆਪਾਂ ਸਲਿੱਪ ਕਰ ਲੈਂਦੇ ਆ ਜੀ। ਇਸ ਡਿਜ਼ਾਈਨ ਦੀ ਸੱਤਵੀਂ ਸਿਲਾਈ, ਸੱਤਵੀਂ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ, ਇਸ ਸਿਲਾਈ ਨੂੰ ਆਪਾਂ ਸਿੱਧਾ ਸਿੱਧਾ ਬੁਣ ਕੇ ਕੰਪਲੀਟ ਕਰ ਲੈਣਾ। ਸਾਰੇ ਕੁੰਡਿਆਂ ਦੀ ਆਪਾਂ ਥ੍ਰੈਡ ਬਾਹਰਲੀ ਸਾਈਡ ਰੱਖ ਕੇ ਸਿੱਧੀ ਬੁਣਾਈ ਕਰ ਦੇਣੀ ਹੈ। ਇਸ ਤਰ੍ਹਾਂ ਸਾਰੇ ਕੁੰਡਿਆਂ ਦੀ ਸਿੱਧੀ ਬੁਣਾਈ ਕਰ ਦੇਣੀ ਆਪਾਂ। ਸਿੱਧੀ ਬੁਣਾਈ ਕਰਕੇ ਆਪਾਂ ਸੱਤਵੀਂ ਸਿਲਾਈ ਨੂੰ ਕੰਪਲੀਟ ਕਰ ਲੈਂਦੇ ਆ ਜੀ। ਹੁਣ ਆਪਾਂ ਆ ਗਏ ਜੀ ਇਸ ਡਿਜ਼ਾਈਨ ਦੀ ਅੱਠਵੀਂ ਸਿਲਾਈ, ਅੱਠਵੀਂ ਸਿਲਾਈ ਤੇ ਲਾਸਟ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ। ਇਸ ਸਿਲਾਈ ਨੂੰ ਆਪਾਂ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਵਾਂਗੇ। ਸਾਰੇ ਕੁੰਡਿਆਂ ਦੀ ਥ੍ਰੈਡ ਆਪਣੀ ਸਾਈਡ ਰੱਖ ਕੇ ਉਲਟ ਬੁਣਾਈ ਕਰ ਲੈਣੀ ਆਪਾਂ ਇਸ ਤਰ੍ਹਾਂ। ਅੱਠਵੀਂ ਸਿਲਾਈ ਨੂੰ ਆਪਾਂ ਬੁਣ ਕੇ ਕੰਪਲੀਟ ਕਰ ਲੈਣੇ ਆ ਜੀ।
ਇਸ ਤਰ੍ਹਾਂ 4 ਸਲਾਈਆਂ ਸਿੱਧੀ ਸਾਈਡ ਤੋਂ ਔਰ 4 ਸਲਾਈਆਂ ਉਲਟੀ ਸਾਈਡ ਤੋਂ ਪਾਉਣ ਤੋਂ ਬਾਅਦ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਇੱਥੋਂ ਫੇਰ ਆਪਣਾ ਡਿਜ਼ਾਈਨ ਫਸਟ ਸਿਲਾਈ ਤੋਂ ਅੱਗੇ ਰਿਪੀਟ ਹੁੰਦਾ ਜਾਊਗਾ ਜੀ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਬਣਾ ਸਕਦੇ ਹਾਂ। ਬਹੁਤ ਹੀ ਆਸਾਨ ਜਿਹੇ ਤਰੀਕੇ ਦੇ ਨਾਲ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।